ਜ਼ਿੰਦਾਬਾਦ ਨੂੰ ਲਾਈਵ ਦੇਖਦੇ ਤੁਹਾਡੇ ਆਪਣੇ ਹੋਸਟ ਤੇ ਦੋਸਤ ਮੇਜਰ ਚੱਕ ਸਾਹਿਬ ਵੱਲੋਂ ਦੋਵੇਂ ਹੱਥ ਜੋੜ ਕੇ ਪਿਆਰ ਤੇ ਸਤਿਕਾਰ ਭਰੀ ਸਤਿ ਸ੍ਰੀ ਅਕਾਲ ਕਬੂਲ ਕਰਿਓ। ਤੇ ਅੱਜ ਆਪਾਂ ਹਲਕੀ ਫੁਲਕੀ ਜਿਹੀ ਗੱਲਬਾਤ ਕਰਨੀ ਹੈ ਜਿਹੜੀ ਵੀਹ ਜਨਵਰੀ ਤੋਂ ਵੀਹ ਫਰਵਰੀ ਤੱਕ ਸ਼੍ਰੋਮਣੀ ਅਕਾਲੀ ਦਲ ਨੇ ਭਰਤੀ ਸ਼ੁਰੂ ਕੀਤੀ ਹੋਈ ਆ। ਤੁਹਾਨੂੰ ਕੀ ਲੱਗਦਾ ਆ ਵੀ ਇਸ ਭਰਤੀ ਦੇ ਨਾਲ ਅਕਾਲੀ ਦਲ ਦੇ ਵਿੱਚ ਕੋਈ ਨਵੀਂ ਰੂਹ ਫੂਕ ਹੋ ਜਾਊਗੀ? ਜਿਹੜੀ ਨਵੀਂ ਭਰਤੀ ਆਊਗੀ ਉਹ ਕੀ ਅਪਡੇਟ ਹੋਊਗੀ? ਤੇ ਥੋੜਾ ਜਿਹਾ ਬਰੀਫ ਦੇ ਵਿੱਚ ਤੁਹਾਨੂੰ ਵੀ ਪਤਾ ਵੀ ਜਦੋਂ ਗੱਲਬਾਤ ਕੋਈ ਕਰਦੇ ਆ ਤਾਂ ਮੈਂ ਮੇਰੇ ਬਹੁਤ ਹੀ ਸਤਿਕਾਰਯੋਗ ਸਰਦਾਰ ਨਛੱਤਰ ਸਿੰਘ ਚੌਹਾਨ ਸਾਹਿਬ ਜ਼ਿੰਦਾਬਾਦ ਨਾਲ ਜੁੜੇ ਆ। ਅੱਜ ਆਪਾਂ ਉਹਨਾਂ ਦੀ ਤਿਰਛੀ ਨਜ਼ਰ ਦੇ ਥਰੂ ਥੋੜੀ ਹਲਕੀ ਫੁਲਕੀ ਜਿਹੀ ਗੱਲਬਾਤ ਕਰਦੇ ਆ ਵੀ ਜਿਹੜੀ ਨਵੀਂ ਭਰਤੀ ਸ਼੍ਰੋਮਣੀ ਅਕਾਲੀ ਦਲ ਨੇ ਸ਼ੁਰੂ ਕਰਨੀ ਕਰ ਦਿੱਤੀ ਆ ਤੇ ਉਹਦੇ ਨਾਲ ਕੀ ਅਕਾਲੀ ਦਲ ਦਾ ਰੂਪ ਰੇਖਾ ਹੋਊਗੀ। ਥੋੜੇ ਆ ਜਾਓ welcome ਕਰੀਏ ਤੇ ਮੇਰੇ ਨਾਲ ਬਹੁਤ ਹੀ ਮੇਰੇ ਸਤਿਕਾਰਯੋਗ ਸਰਦਾਰ ਨਛੱਤਰ ਸਿੰਘ ਚੌਹਾਨ ਸਾਡੇ ਨਾਲ ਜੁੜ ਚੁੱਕੇ ਨੇ। ਸਰ ਸਾਹਿਬ, ਤੁਹਾਡੇ ਆਪਣੇ ਪ੍ਰੋਗਰਾਮ ਜ਼ਿੰਦਾਬਾਦ ਚ welcome ਦਾ ਮੇਰੇ ਵੱਲੋਂ ਤੁਹਾਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਮੇਜਰ ਸਿੰਘ ਜੀ, ਆਪ ਜੀ ਨੂੰ ਤੇ ਸਾਰੇ ਸੁਣਨ ਵਾਲੇ ਦੇਖਣ ਵਾਲੇ ਵਾਲਿਆਂ ਨੂੰ ਬਹੁਤ ਪਿਆਰ ਸਤਿਕਾਰ ਦੇ ਨਾਲ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ ਸਿੰਘ ਸਾਹਿਬ, ਫਤਿਹ ਆ। ਤੇ ਜਿੱਥੇ ਜਿੱਥੇ ਵੀ ਆਪਾਂ ਪੰਥ ਧਰਤੀ ਬੈਠੇ ਆ, ਖਾਸ ਕਰਕੇ ਜੇ ਆਪਾਂ ਅਕਾਲੀ ਦਲ ਦੀ ਗੱਲਬਾਤ ਕੀਤੀ ਆ, ਉੱਨੀ ਸੌ ਵੀਹ ਵਾਲਾ ਜਿਹੜਾ ਅਕਾਲੀ ਦਲ ਸੀ ਤੇ ਅੱਜ ਵਾਲਾ ਅਕਾਲੀ ਦਲ, ਤੇ ਉਹ ਸਾਰਾ ਖਾਸ ਕਰਕੇ ਵੱਡ ਵੱਡੀਆਂ ਡਿਬੇਟਾਂ ਵੀ ਹੋ ਚੁੱਕੀਆਂ, ਵੱਡੇ ਵੱਡੇ ਜਿਹੜੇ ਸਿਹਰੇ ਆ ਉਹਨਾਂ ਨੇ ਅਕਾਲੀ ਦਲ ਲਈ ਬਹੁਤ ਵੱਡੇ ਵੱਡੀਆਂ ਕੁਰਬਾਨੀਆਂ ਕੀਤੀਆਂ ਆ ਤੇ ਅਕਾਲੀ ਦਲ ਨੂੰ ਬਹੁਤ ਵੱਡੇ ਵੱਡੇ ਪਰਿਵਾਰਾਂ ਦੀ ਦੇਣ। ਤੇ ਜੇ ਆਪਾਂ ਤੁਹਾਡੀ ਤਾਂ ਮੈਂ ਆਪਣੀ ਗੱਲਬਾਤ ਕਰ ਲਵਾਂ, ਆਪਣਾ ਪਿਛੋਕੜ ਵੀ ਦੋਵਾਂ ਪਰਿਵਾਰਾਂ ਦਾ ਅਕਾਲੀ ਦਲ ਨੂੰ ਬਿਲੋਂਗ ਕਿਆ ਤੇ ਸਾਡੇ ਵੱਡਿਆਂ ਨੇ ਵੱਡੇ ਵੱਡੀਆਂ ਜੇਲ੍ਹਾਂ ਤੋਂ ਲੈ ਕੇ ਤੇ ਵੱਡੇ ਵੱਡੇ ਮਤਲਬ ਅਕਾਲੀ ਦਲ ਨੇ ਬਹੁਤ ਵੱਡੇ ਵੱਡੇ ਕੰਮ ਕੀਤੇ ਆ। ਤੇ ਪਰ ਮੈਂ ਅੱਜ ਜਿਹੜੀ ਗੱਲਬਾਤ ਕੀਤੀ ਆ ਵੀ ਨਵੀਂ ਭਰਤੀ ਜਿਹੜੀ ਸ਼ੁਰੂ ਹੋਈ ਆ ਉਹਦਾ ਕੀ ਅਸਰ ਹੋਊਗਾ ਆਉਣ ਵਾਲੇ ਦਿਨਾਂ ਵਿੱਚ, ਤੇ ਖਾਸ ਕਰਕੇ ਥੋੜੀ ਜਿਹੀ ਮੈਂ ਕਹੂੰਗਾ ਬਰੀਫ ਦੇ ਵਿੱਚ ਇਹਦੀ ਆਪਾਂ ਗੱਲਬਾਤ ਕਰੀਏ।
ਮੇਜਰ ਸਿੰਘ ਜੀ, ਜਿਹੜੀ ਜੋ ਹਾਲਾਤ ਇਸ ਵੇਲੇ ਬਣੇ ਆ, ਜਿਸ ਜਿਸ ਤਰੀਕੇ ਨਾਲ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਤਿਕਾਰਯੋਗ ਜਥੇਦਾਰ ਸਾਹਿਬ ਜੀ ਨੇ ਇਹ ਗੱਲ ਕਹੀ ਸੀ ਕਿ ਜਦੋਂ ਇਹਨਾਂ ਨੂੰ ਸਜ਼ਾਵਾਂ ਅਕਾਲੀ ਦਲ ਲਾਈਆਂ ਸੀਗੀਆਂ, ਉਸ ਵੇਲੇ ਇਹ ਗੱਲ ਕਹੀ ਸੀ ਵੀ ਤਿੰਨ ਦਿਨ ਦੇ ਵਿੱਚ ਤੁਸੀਂ ਆਪਣੇ ਅਸਤੀਫੇ ਦੇ ਕੇ ਤੇ ਅੱਗੋਂ ਜਿਹੜੀ ਸੱਤ ਮੈਂਬਰੀ ਕਮੇਟੀ ਹੈਗੀ ਆ ਜਿਹੜੀ ਬਣਾਈ ਸੀ, ਉਹ ਇਹਦੀ ਡੈਲੀਗੇਟ ਡੈਲੀਗੇਸ਼ਨ ਦੀ ਭਰਤੀ ਕਰੇਗੀ ਤੇ ਫਿਰ ਛੇ ਮਹੀਨੇ ਬਾਅਦ ਤੁਸੀਂ ਇਹਦਾ ਪ੍ਰਧਾਨ ਚੁਣ ਸਕੋਗੇ।
ਹੂੰ
ਲੇਕਿਨ ਜੋ ਇਹ ਹੋਇਆ ਹੈਗਾ, ਜੋ ਜਿਹੜਾ ਕਿ ਅਕਾਲੀ ਦਲ ਸੁਖਬੀਰ ਬਾਦਲ ਦਾ ਹੈਗਾ, ਉਹ ਟੋਟਲੀ ਅਕਾਲ ਤਖਤ ਦੇ ਜੋ ਫੈਸਲਾ ਜੋ ਹੁਕਮਨਾਮਾ ਆਇਆ ਸੀ ਉਹਦੇ ਉਲਟ ਚੱਲ ਰਿਹਾ ਹੈਗਾ।
ਹੂੰ
ਤੇ ਇਹਦੇ ਵਿੱਚ ਕਿਉਂਕਿ ਉਹਦਾ ਕਾਰਨ ਇਹ ਹੈ ਵੀ ਜਿਹੜੀ ਲਾਲਚ ਹੈ ਨਾ ਮਨ ਦੇ ਵਿੱਚ, ਜੋ ਪਿੱਛੇ ਉਹ ਨਹੀਂ ਕਰ ਚੁੱਕੇ ਹੈਗੇ ਆ, ਔਰ ਉਹਨਾਂ ਨੂੰ ਹੁਣ ਇਹ ਲੱਗ ਰਿਹਾ ਹੈਗਾ ਵੀ ਅੱਗੋਂ ਇਹ ਮੇਰਾ ਕੰਮ ਜਿਹੜਾ ਸਾਰਾ ਬੰਦ ਹੋ ਜਾਣਾ ਆ।
ਹੂੰ
ਉਹ ਅਕਾਲੀ ਦਲ ਨੂੰ ਜਿਸ ਤਰੀਕੇ ਨਾਲ ਇੱਕ ਬਾਂਦਰੀ ਹੈ ਨਾ, ਜਿਹੜੀ ਬਾਂਦਰੀ ਦਾ ਬੱਚਾ ਮਰ ਵੀ ਜਾਵੇ ਤਾਂ ਉਹ ਉਹਨੂੰ ਮਰੇ ਉਹਨੂੰ ਵੀ ਛੱਡਦੀ ਨਹੀਂ ਹੁੰਦੀ।
ਹੂੰ
ਉਹ ਹਾਲਾਤ ਇਸ ਵੇਲੇ ਸੁਖਬੀਰ ਬਾਦਲ ਦਾ ਹੈਗਾ। ਸੁਖਬੀਰ ਬਾਦਲ ਜਿਹੜਾ ਆ ਉਹ ਇਹਨੂੰ ਜੱਫਾ ਪਾ ਕੇ ਬੈਠਾ ਆ ਔਰ ਇਹ ਗੱਲ ਨੂੰ ਬਿਲਕੁਲ ਭੁੱਲ ਚੁੱਕਿਆ ਹੈਗਾ ਕਿ ਜੇ ਮੈਂ ਥੋੜੀ ਬਹੁਤੀ ਜੇ ਆਪਣੀ ਕੁਰਬਾਨੀ ਦੀ ਭਾਵਨਾ ਸ਼ੋਅ ਕਰਦਾ
ਹੂੰ ਹੂੰ
ਮੇਜਰ ਸਿੰਘ ਜੀ, ਆਪਣੀ ਜਿਹੜੀ ਸਾਡੀ ਸਿੱਖ ਕੌਮ ਹੈ, ਇਹਦੇ ਵਿੱਚ ਥੋੜਾ ਬੰਦਾ ਕੁਰਬਾਨੀ ਦੀ ਭਾਵਨਾ ਨੂੰ ਜ਼ਾਹਰ ਕਰੇ ਨਾ, ਤਿਆਗ ਦੀ ਭਾਵਨਾ ਨੂੰ ਕਹੇ ਕਿ ਨਾ ਜੀ ਮੈਂ ਛੱਡਿਆ, ਤੇ ਸਾਡੀ ਕੌਮ ਜਿਹੜੀ ਆ ਉਹ ਦੁਬਾਰਾ ਫੇਰ ਵੀ ਮਿਹਰਬਾਨ ਹੋ ਜਾਂਦੀ ਹੁੰਦੀ ਆ।
ਹੂੰ ਹੂੰ
ਲੇਕਿਨ ਉਹ ਜਿਸ ਤਰੀਕੇ ਨਾਲ ਉਹਨਾਂ ਦੀ ਮੱਤ ਮਾਰੀ ਗਈ ਆ, ਉਹਨਾਂ ਨੇ ਇਹਨਾਂ ਕਿਸੇ ਗੱਲ ਬਾਰੇ ਕੋਈ ਵਿਚਾਰ ਨਹੀਂ ਕੀਤੀ ਔਰ ਜਿਹੜਾ ਆਪਣਾ ਹੀ ਫੈਸਲਾ ਜਿਹੜਾ ਹੈਗਾ ਉਹ ਦੇ ਕੇ ਵੀ ਇੱਕ ਮਹੀਨੇ ਵਿੱਚ ਭਰਤੀ ਕਰਕੇ ਦੁਬਾਰਾ ਫੇਰ ਆਉਣ ਦੀ ਜਿਹੜੀ ਸੋਚ ਹੈਗੀ ਆ, ਉਹ ਇਸ ਚੀਜ਼ ਦੀ ਬੁਨਿਆਦ ਹੀ ਰੱਖੀ ਗਈ ਆ।
ਹੂੰ
ਲੇਕਿਨ ਜਿਹੜੀ ਤੁਹਾਡਾ ਸਵਾਲ ਇਹ ਹੈਗਾ, ਸ਼੍ਰੋਮਣੀ ਅਕਾਲੀ ਦਲ, ਤੁਸੀਂ ਉੱਨੀ ਸੌ ਵੀਹ ਦੀ ਗੱਲ ਕਰਦੇ ਹੋ,
ਹੂੰ
ਉਹ ਦੇ ਤਾਂ ਇਹ ਦੂਰ ਦੇ ਬਹੁਤ ਦੂਰ ਦੀ ਗੱਲ ਹੈਗੀ ਆ, ਉੱਥੇ ਤੱਕ ਜਾਣ ਦੀ ਗੱਲ ਤਾਂ ਹੈ ਹੀ ਨਹੀਂ ਬਿਲਕੁਲ।
ਹੂੰ ਹੂੰ
ਇਹ ਤਾਂ ਸਿਰਫ ਜੱਫਾ ਪਾਉਣ ਦੀ ਗੱਲ ਹੈਗੀ ਆ। ਜਿਹੜੀ ਉੱਨੀ ਸੌ ਵੀਹ ਵਾਲੇ ਜਿਹੜੇ ਸੀ ਨਾ ਜਥੇਦਾਰ, ਉਹ ਤਾਂ ਮੇਜਰ ਸਿੰਘ ਜੀ ਆਪਣੇ ਉਹਨਾਂ ਨੂੰ ਕੋਈ ਪੈਸੇ ਧੇਲੇ ਨਾਲ ਕੋਈ ਮਤਲਬ ਨਹੀਂ ਸੀਗਾ, ਉਹਨਾਂ ਨੂੰ ਆਪਣੇ ਕੋਈ ਬਿਜ਼ਨਸ ਦੇ ਨਾਲ ਕੋਈ ਮਤਲਬ ਨਹੀਂ ਸੀਗਾ।
ਹੂੰ ਹੂੰ ਬਿਲਕੁਲ
ਉਹਨਾਂ ਨੂੰ ਤਾਂ ਸਿਰਫ ਪੰਜਾਬ ਦਾ, ਪੰਜਾਬੀਅਤ ਦਾ ਤੇ ਕੌਮ ਦਾ ਜਿਹੜਾ ਸੀ ਉਹੀ ਦਰਦ ਸੀ।
ਬਿਲਕੁਲ ਚੌਹਾਨ ਸਾਹਿਬ, ਉਹ ਇਹਨਾਂ ਦੇ ਉਹਨਾਂ ਦਾ ਇੱਕ ਜਿਹੜਾ ਸਲੋਗਨ ਹੁੰਦਾ ਸੀ, ਉਹ ਕਹਿੰਦੇ ਪੰਥ ਵਸੇ ਮੈਂ ਉਜੜਾਂ, ਪਰ ਇੱਥੇ ਉਲਟਾ ਹੋ ਗਿਆ ਆ। ਉਹ ਜਿਹੜੀ ਜੇ ਆਪਾਂ ਉੱਨੀ ਸੌ ਵੀਹ ਵਾਲੇ ਅਕਾਲੀ ਦਲ ਦੀ ਗੱਲਬਾਤ ਕਰ ਲਈਏ ਤੇ ਉਹਨਾਂ ਨੇ ਕੁਛ ਨਹੀਂ ਬਣਾਇਆ। ਇੱਕ ਕਹਿੰਦੇ ਜਿੱਦਾਂ ਗੱਲਾਂ ਸੁਣਨ ਨੂੰ ਮਿਲੀਆਂ, ਦੇਖਣ ਨੂੰ ਮਿਲੀਆਂ, ਜੇਲ੍ਹਾਂ ਕੱਟੀਆਂ, ਔਰ ਖਾਸ ਕਰਕੇ ਉਸੇ ਹੀ ਅਕਾਲੀ ਦਲ ਦੀ ਇੱਕ ਚੜ੍ਹਦੀ ਕਲਾ ਦੀਆਂ ਦੁਆਵਾਂ ਕਰਦੇ ਉਹ ਗਏ ਆ ਤੇ ਬੜਾ ਲੰਮਾ ਚੌੜਾ ਸੰਘਰਸ਼ ਅਕਾਲੀ ਦਲ ਦਾ ਆ। ਪਰ ਜੇ ਆਪਾਂ ਜੇ ਗੱਲਬਾਤ ਥੋੜੀ ਹਲਕੀ ਫੁਲਕੀ ਬਰੀਫ ਦੇ ਵਿੱਚ ਕਰ ਰਹੇ ਆ, ਜਿਹੜਾ ਹੁਣ ਵੀਹ ਜਨਵਰੀ ਤੋਂ ਲੈ ਕੇ ਫਰਵਰੀ ਵੀਹ ਫਰਵਰੀ ਤੱਕ ਨਿਊ ਜਿਹੜੀ ਭਰਤੀ, ਨਵੀਂ ਭਰਤੀ ਆ, ਤੁਹਾਨੂੰ ਲੱਗਦਾ ਆ ਵੀ ਇਸ ਭਰਤੀ ਨਾਲ ਇੱਕ ਨਵੀਂ ਅਕਾਲੀ ਦਲ ਵਿੱਚ ਰੂਹ ਫੂਕੀ ਜਾ ਸਕਦੀ ਆ?
ਇਹ ਨਹੀਂ ਮੇਜਰ ਸਿੰਘ ਜੀ, ਬਿਲਕੁਲ ਨਹੀਂ ਫੂਕੀ ਜਾਣੀ ਹੈਗੀ, ਕਿਉਂਕਿ ਉਹਦੇ ਵਿੱਚ ਜਿਹੜੀ ਉਹੀ ਆ ਨਾ ਇੱਕ ਪੁਰਾਣੀ ਬੋਤਲ ਜਿਹੜੀ ਆ, ਜਿਸ ਕਹਾਵਤ ਹੈ ਨਾ, ਪੁਰਾਣੀ ਬੋਤਲ ਦੇ ਵਿੱਚ ਉਹੀ ਸ਼ਰਾਬ, ਤੇ ਉਹਦੇ ਵਿੱਚ ਜੋ ਹੈਗਾ ਜਿਹੜੀ ਉਹ ਭਰਤੀ ਕਰਨੀ ਹੈਗੀ ਆ, ਉਹ ਜਿਹੜੇ ਲੋਕ ਜਿਹੜੇ ਅਕਾਲ ਤਖਤ ਸਾਹਿਬ ਤੋਂ ਜਿਹਨਾਂ ਨੂੰ ਅਹਿਮੀਅਤ ਦਾ ਨਹੀਂ ਪਤਾ, ਜਿਹਨਾਂ ਲੋਕਾਂ ਨੂੰ ਜਿਹਨਾਂ ਲੋਕਾਂ ਨੂੰ ਅਕਾਲ ਤਖਤ ਦੀ ਜਾਂ ਕੌਮ ਦੀ ਜਾਂ ਸਿੱਖ ਕੌਮ ਦੀ ਪਰੰਪਰਾਵਾਂ ਤੋਂ ਅਣਜਾਣ ਲੋਕ ਹੈ ਕਹਿ ਸਕਦੇ ਆਪਾਂ, ਜਾਂ ਤੁਸੀਂ ਉਹਨਾਂ ਲੋਕਾਂ ਨੂੰ ਜਿਹੜੇ ਇਸ ਸੰਕਲਪ ਨੂੰ ਪਿੱਠ ਦੇ ਚੁੱਕੇ ਹੋਏ ਲੋਕ ਹੈਗੇ ਆ, ਜਿਨ੍ਹਾਂ ਨੂੰ ਕੋਈ ਇਸ ਗੱਲ ਦੇ ਨਾਲ ਮਤਲਬ ਨਹੀਂ, ਉਹਨਾਂ ਨੂੰ ਸਿਰਫ ਆਪਣੀ ਡਫਲੀ ਵਜਾਉਣ ਦੇ ਨਾਲ ਹੀ ਮਤਲਬ ਹੈਗਾ, ਉਹ ਲੋਕ ਹੀ ਇਹਦੇ ਮੈਂਬਰ ਬਣਨਗੇ।
ਠੀਕ ਹੈ ਜੀ। ਹੂੰ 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 ਹਾਂਜੀ ਹੂੰ ਹੂੰ
ਦੂਜੇ ਜਿਹੜੇ ਹਾਂ ਦੂਜੇ ਜਿਹਨਾਂ ਲੋਕਾਂ ਦੀ ਜ਼ਮੀਰ ਮਰ ਚੁੱਕੀ ਹੈਗੀ ਆ, ਜਿਨ੍ਹਾਂ ਨੂੰ ਕੋਈ ਇਸ ਗੱਲ ਦਾ ਇਲਮ ਹੀ ਨਹੀਂ ਹੈਗਾ, ਕੋਈ ਐਜੂਕੇਸ਼ਨ ਨਹੀਂ ਹੈਗੀ, ਜਾਂ ਉਹਨਾਂ ਨੂੰ ਤੁਸੀਂ ਆਪਾਂ ਕੀ ਕਹਿ ਸਕਦੇ ਹੈਗੇ, ਬੜੇ ਘਟੀਆ ਕਿਸਮ ਦੇ ਲੋਕ ਹੋਣਗੇ ਜਿਹੜੇ ਹੁਣ ਇਸ ਟਾਈਮ ਦੇ ਵਿੱਚ ਮੈਂਬਰਸ਼ਿਪ ਆਪਣੀ ਬਣਾਉਣਗੇ।
ਹੂੰ ਹੂੰ ਹਾਂ ਚੌਹਾਨ ਸਾਹਿਬ, ਜਦ ਥੋੜ੍ਹੀ ਜਿਹੀ ਹਲਕੀ ਫੁਲਕੀ ਥੋੜ੍ਹੀ ਜਿਹੀ ਮੈਂ ਤੁਹਾਡਾ ਹੋਰ ਇੱਕ ਬਰੀਫ ਦੇ ਵਿੱਚ ਥੋੜ੍ਹੀ ਜਿਹੀ ਨਿਗਾਹ ਮਾਰੂੰਗਾ ਵੀ ਜਿਹੜਾ ਮਾਘੀ ਦੇ ਮੇਲੇ ਤੇ ਕਾਨਫਰੰਸ ਹੋਈ ਅਕਾਲੀ ਦਲ ਦੀ, ਉਹਦੇ ਵਿੱਚ ਵੀ ਸਰਦਾਰ ਸੁਖਬੀਰ ਸਿੰਘ ਬਾਦਲ ਨੇ ਵੱਡ ਵੱਡੀ ਗੱਲਬਾਤ ਕਰਤੀ ਤੇ ਖਾਸ ਕਰਕੇ ਜੇ ਆਪਾਂ ਬਰੀਫ ਦੇ ਵਿੱਚ ਗੱਲਬਾਤ ਕਰ ਲਈਏ, ਜਿਹੜੇ ਉਹਨਾਂ ਦੇ ਜਿਹੜੇ ਮੇਨ ਉਹਨਾਂ ਦੇ ਅਕਾਲੀ ਦਲ ਦੇ ਮੈਂਬਰ ਹੈ ਜਾਂ ਜਿੰਨੇ ਮਲੂਕਾ ਸਾਹਿਬ ਦੀ ਗੱਲ ਕਰ ਕਰ ਲਈਏ, ਜਿੰਨੇ ਵੀ ਉਹਨਾਂ ਦੇ ਸੱਜੀਆਂ ਖੱਬੀਆਂ ਬਾਹਾਂ ਆ, ਉਹਨਾਂ ਨੇ ਤਾਂ ਆਲਰੇਡੀ ਸੁਖਬੀਰ ਬਾਦਲ ਸਾਹਿਬ ਨੂੰ ਪ੍ਰਧਾਨ ਆਲਰੇਡੀ ਕਹਿੰਦੇ ਉਹੀ ਰਹਿਣਾ ਆ, ਸਾਡਾ ਇਹੀ ਪ੍ਰਧਾਨ ਸੀ, ਹੈ ਤੇ ਰਹੂਗਾ। ਹੂੰ
ਇਹ ਦੇਖੋ, ਮਲੂਕਾ ਦੀ ਤੁਸੀਂ ਗੱਲ ਕੀਤੀ ਹੈਗੀ, ਉਹ ਤਾਂ ਹੈ ਦੂਜੇ ਪਾਸੇ ਜੋ ਮੈਨੂੰ ਪਤਾ ਹੈਗਾ। ਹੁਣ ਇਹ ਮੈਨੂੰ ਰੀਸੈਂਟਲੀ ਮੈਨੂੰ ਪਤਾ ਨਹੀਂ ਵੀ ਇੱਧਰ ਆ ਗਏ ਹੋਣਗੇ ਇਹਨਾਂ ਵੱਲ,
ਹਾਂਜੀ, ਉਹਨਾਂ ਦਾ ਵੀ ਇੱਕ ਬਿਆਨ ਆਇਆ ਆ। ਹਾਂਜੀ
ਪਰ ਦੂਜੇ ਪਾਸੇ ਇਹ ਹੈਗਾ ਵੀ ਜਿਹੜੇ ਇਹ ਲੋਕ ਹੈਗੇ ਆ, ਇਹਨਾਂ ਨੇ, ਮੈਂ ਤਾਂ ਪਹਿਲੇ ਤੁਹਾਨੂੰ ਅੱਜ ਬੇਨਤੀ ਕਰ ਚੁੱਕਿਆ ਹੈਗਾ, ਜਿਹੜੇ ਲੋਕ, ਮੈਂ ਤਾਂ ਇਹ ਸਮਝਦਾ ਹੈਗਾ ਵੀ ਜਿਹੜੇ ਉਹ ਮਾਘੀ ਦੇ ਮੁਕਤਸਰ ਸਾਹਿਬ ਦੇ ਜਿਹੜੇ ਲੋਕ ਗਏ ਵੀ ਹੈਗੇ ਆ, ਉਹ ਵੀ ਲੋਕ ਜਿਹੜੇ ਹੈਗੇ ਆ, ਉਹ ਕੋਈ ਆਪਣੇ ਆਪ, ਮੈਂ ਸਮਝਦਾ ਵੀ ਆਪਣੇ ਆਪ ਨਹੀਂ ਗਏ ਹੋਣਗੇ ਉਹ।
ਹੂੰ ਹਾਂਜੀ ਹੂੰ
ਉਹ ਜਿਸ ਤਰੀਕੇ ਨਾਲ ਜੋ ਚੱਲਦਾ ਹੀ ਹੈਗਾ ਵੀ ਬੱਸਾਂ ਭੇਜਤੀਆਂ ਜਾਂ ਪੈਸੇ ਧੇਲੇ ਦੇ ਕੇ, ਉਸ ਤਰੀਕੇ ਨਾਲ ਉਹ ਲੋਕ ਇਕੱਠੇ ਲੋਕ ਇਕੱਠੇ ਕੀਤੇ ਹੋਏ ਹੋਣਗੇ।
ਹੂੰ ਹੂੰ ਹੂੰ
ਕਿਉਂਕਿ ਕੌਮ ਜਿਹੜੀ ਵਿੱਚ ਹੈ, ਆਪਣੀ ਕੌਮ ਜਿਹੜੀ ਹੈਗੀ ਆ, ਉਹ ਇਸ ਵੇਲੇ ਪੂਰੇ ਤਰੀਕੇ ਨਾਲ ਜਾਗ ਚੁੱਕੀ ਹੈਗੀ ਆ। ਕੋਈ ਬੰਦਾ ਵੀ ਮੈਂ ਸੁਣਿਆ ਨਹੀਂ ਜੋ ਅਕਾਲ ਤਖਤ ਸਾਹਿਬ ਦੇ ਫੈਸਲੇ ਦੇ ਉਲਟ ਜਾਣ ਨੂੰ ਤਿਆਰ ਹੋਵੇ।
ਹੂੰ ਠੀਕ ਆ।
ਪਰ ਜੋ ਜੋ ਕੁਛ ਇੱਥੇ ਹੋ ਰਿਹਾ, ਇਹ ਇੱਕ ਨਿਰਾ ਮਹਿਜ਼ ਡਰਾਮਾ ਹੈਗਾ।
ਹੂੰ
ਔਰ ਤੁਸੀਂ ਇਹ ਪਹਿਲੀਆਂ ਇੰਟਰਵਿਊ ਦੀਆਂ ਕੁਛ ਕੁ ਜਿਹੜੇ ਹੈਗੇ ਲੋਕਾਂ ਸੁਣੀਆਂ ਵੀ ਹੋਣਗੀਆਂ ਇਹਨਾਂ ਦੇ ਲੀਡਰਸ਼ਿਪ ਤੋਂ, ਕਿ ਇਹਨਾਂ ਨੇ ਜਿਸ ਤਰੀਕੇ ਨਾਲ WhatsApp ਤੇ ਇੱਕ ਬਹੁਤ ਵੱਡੀ ਟੀਮ ਇੱਕ ਹਾਇਰ ਕੀਤੀ ਹੁੰਦੀ ਆ, ਮੀਡੀਆ ਦੇ ਵਿੱਚ ਇੱਕ ਟੀਮ ਖੜੀ ਕੀਤੀ ਹੁੰਦੀ ਆ ਸੋਸ਼ਲ ਮੀਡੀਆ ਦੇ ਲਈ, ਜਿਹੜੇ ਇੱਕ ਪ੍ਰਚਾਰ ਕਰਨ ਦੇ ਲਈ।
ਹੂੰ ਹਾਂਜੀ ਹੂੰ
ਇਹ ਉਹ ਜਿਹੜਾ ਹੈ ਨਾ ਜਿਹੜਾ ਹਿੱਸਾ ਹੈਗਾ, ਜੇ ਉਹ ਹੋ ਸਕਦਾ ਹੈਗਾ ਤਾਂ ਫਿਰ ਬੰਦੇ ਵੀ ਤਾਂ ਇਕੱਠੇ ਹੋ ਹੀ ਸਕਦੇ ਆ ਨਾ।
ਹੂੰ ਬਿਲਕੁਲ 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 ਚੌਹਾਨ ਸਾਹਿਬ, ਚੌਹਾਨ ਸਾਹਿਬ ਹਾਂਜੀ ਚੌਹਾਨ ਸਾਹਿਬ, ਗੱਲ ਪਤਾ ਕੀ ਹੈ, ਦੇਖੋ ਹੁਣ ਇਸ ਵੇਲੇ ਤਾਂ ਆਪਾਂ ਜੇ ਗੱਲਬਾਤ ਕਰ ਰਹੇ ਹਾਂ, ਆਪਾਂ ਹਲਕੀ ਫੁਲਕੀ ਜਿਹੀ ਗੱਲਬਾਤ ਕਰਨੀ ਹੈ, ਕਿਉਂ ਜਿਹੜੇ ਸਾਡੇ ਸਾਡੇ ਵੇਖਣ ਵਾਲੇ ਆ ਜਾਂ ਸੁਣਨ ਵਾਲੇ ਆ, ਇਹ ਬੜੇ ਸਿਆਣੇ ਔਰ ਬੜੇ ਸੂਝਵਾਨ ਹਨ ਔਰ ਤਿਰਛੀ ਨਜ਼ਰ ਆ ਇਹਨਾਂ ਦਾ ਵੀ।
ਠੀਕ ਹੈ ਜੀ।
ਤੁਹਾ ਆਪ ਜੀ ਨੂੰ ਜਿੱਦਾਂ ਤੁਹਾਡਾ ਤਿਰਛੀ ਨਜ਼ਰ ਆ, ਇਹਨਾਂ ਦੀ ਵੀ ਤਿਰਛੀ ਨਜ਼ਰ ਆ, ਇਹ ਵੀ ਪੂਰੇ ਬਰੀਫ ਦੇ ਵਿੱਚ ਛਾਨਣਾ ਇਹਨਾਂ ਨੇ ਵੀ ਲਾਇਆ ਹੋਇਆ ਆ। ਤੇ ਅਸੀਂ ਤਾਂ ਖਾਸ ਕਰਕੇ ਉਸ ਉੱਨੀ ਸੌ ਵੀਹ ਵਾਲੇ ਅਕਾਲੀ ਦਲ ਲਈ ਚੜ੍ਹਦੀ ਕਲਾਵਾਂ ਔਰ ਤੰਦਰੁਸਤੀਆਂ ਮੰਗਦੇ ਹਾਂ, ਤੇ ਖਾਸ ਕਰਕੇ ਅਸੀਂ ਕਹਾਂਗੇ ਸਾਡਾ ਅਕਾਲੀ ਦਲ ਉਹੀ ਅਕਾਲੀ ਦਲ ਕਰੀ ਫਿਰ ਇਦਾਂ ਹੀ ਗੂੰਜੇ ਔਰ ਪੂਰਾ ਬੱਲੇ ਬੱਲੇ ਹੋਵੇ, ਤੇ ਪੰਜਾਬ ਦੀ ਜਿਹੜੀ ਸਾਡੀ ਇੱਕ ਪਾਰਟੀ ਆ ਉਹਦੀਆਂ ਸ਼ੁਭ ਇੱਛਾਵਾਂ ਮੰਗਦੇ ਹਾਂ। ਸੱਤ ਸਮੁੰਦਰੋਂ ਪਾਰ ਅਸੀਂ ਬੈਠੇ ਹਾਂ, ਤੇ ਚਲੋ ਆਪਾਂ ਹਲਕੀ ਫੁਲਕੀ ਗੱਲ ਕਰਤੀ ਆ ਤੇ ਬਾਕੀ ਸਮੇਂ ਦੇ ਗਰਭ ਵਿੱਚ ਆ ਸਾਰੀ ਗੱਲਬਾਤ। ਤੇ ਮੈਂ ਹੁਣ ਇੱਥੋਂ ਤੁਹਾਤੋਂ ਇਜਾਜ਼ਤ ਲੈਣੀ ਆ, ਜਾਂਦੇ ਜਾਂਦੇ ਕੋ ਕਹਿਣਾ ਚਾਹੁੰਦੇ ਆ?
ਜਾਂਦੇ ਜਾਂਦੇ ਮੈਂ ਇਹੀ ਕਹਿਣਾ ਚਾਹਾਂਗਾ ਕਿ ਜਿਸ ਤਰੀਕੇ ਨਾਲ ਤੁਸੀਂ ਕਹੀ ਇਹ ਗੱਲ ਕਿ ਸਾਰੇ ਆਪਣੇ ਜਿਹੜੇ ਦੇਖਣ ਵਾਲੇ ਸੁਣਨ ਵਾਲੇ ਸਾਡੇ ਸਰੋਤੇ ਹੈਗੇ ਆ, ਉਹ ਵੀ ਸੂਝਵਾਨ ਹੈਗੇ, ਲੇਕਿਨ ਫਿਰ ਦੁਬਾਰਾ ਆਪਾਂ ਆਪਣੇ ਵੱਲੋਂ ਬੇਨਤੀ ਫੇਰ ਕਰ ਦਈਏ ਕਿ ਅਸੀਂ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਹੈਗੇ ਸਾਰੇ।
ਹੂੰ
ਅਸੀਂ ਇਹਨਾਂ ਲੋਕਾਂ ਦੇ ਭੁਲੇਖੇ ਵਿੱਚ ਆ ਕੇ ਸੁਖਬੀਰ ਬਾਦਲ ਔਰ ਜੁੰਡਲੀ ਨੂੰ ਹੁਣ ਨੇੜੇ ਲੱਗਣ ਨਾ ਦੇਈਏ ਆਪਾਂ,
ਹੂੰ
ਕਿਉਂਕਿ ਜੇ ਇਹ ਅੱਗੇ ਲੋਕ ਫੇਰ ਆਉਂਦੇ ਹੈਗੇ ਆ ਤਾਂ ਉਹਦੇ ਨਾਲ ਸਾਡੀ ਸਾਰੀ ਜੋ ਜੋ ਪਿੱਛੇ ਜੋ ਅਕਾਲ ਤਖਤ ਸਾਹਿਬ ਨੇ ਗੰਦ ਸਾਫ਼ ਕੀਤਾ ਇਹਨਾਂ ਦਾ ਜਿਹੜਾ ਹੈਗਾ, ਉਹ ਦੁਬਾਰਾ ਮੁੜ ਕੇ ਗੰਦ ਫੇਰ ਪੈਣ ਦਾ ਮੁੜ ਕੇ ਚਾਂਸ ਨਾ ਆਪਾਂ ਬਣਾਈਏ ਕੋਈ ਵੀ।
ਹੂੰ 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 ਚਲੋ
ਮੈਂ ਤਾਂ ਅਖੀਰ ਵਿੱਚ ਇਹੀ ਕਹਾਂਗਾ, ਬੇਨਤੀ ਕਰਾਂਗਾ।
ਠੀਕ ਆ, ਠੀਕ ਆ ਚੌਹਾਨ ਸਾਹਿਬ, ਤੇ ਮੈਂ ਤੁਹਾਡੇ ਤੋਂ ਇਜਾਜ਼ਤ ਲੈਣੀ ਆ, ਤੇ ਮੇਰੇ ਵੱਲੋਂ ਤੁਹਾਨੂੰ ਦੋਵੇਂ ਹੱਥ ਜੋੜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਖਾਲਸਾ, ਵਾਹਿਗੁਰੂ ਜੀ ਵਾਹਿਗੁਰੂ ਜੀ ਕੀ ਫਤਿਹ।